करवाने आए थे, हुआ क्या?
सब कुछ हो गया।
नहीं, लेकिन जो करवाने आए थे।
एक नस दबी हुई थी, सारी नसें खुल गई।
आप सस्पेंशन करवा रहे थे।
हाँ जी।
ਪਰਲੇ ਪਾਸੇ ਚੱਲ। ਅੱਗੇ ਵਾਲੀ ਸਪੋਰਟ ਰਾਡਾਂ ਦੀਆਂ ਰਬੜਾਂ ਵੀ ਕੱਢ ਲਿਓ ਕਾਕੇ, ਆ ਵੀ ਖੋਲ ਲਓ ਲਿੰਕ ਰਾਡਾਂ ਤੇ ਸਪੋਰਟ ਰਾਡਾਂ। ਸੋ ਦੋਸਤੋ, ਪੂਰੀ ਵੀਡੀਓ ਦੇਖਿਓ। ਇਹ ਲਿੰਕ ਰਾਡਾਂ ਦੇ ਜਿਹੜੇ ਨਟ ਆ ਨਾ, ਇਹ ਲੂਜ਼ ਛੱਡਤੇ। ਕਿਵੇਂ ਛੱਡਤੇ, ਕਾਹਤੋਂ ਛੱਡਤੇ, ਕੋਈ ਮਸਲਾ ਨਹੀਂ। ਮਤਲਬ ਤਾਂ ਇੰਨੀ ਕੁ ਗੱਲ ਸਮਝਾਉਣੀ ਹੈ ਵੀ ਬਾਈ ਜੀ, ਜਦੋਂ ਕੋਈ ਵਿਅਕਤੀ ਦੂਰੋਂ ਚੱਲ ਕੇ ਆਉਂਦਾ ਹੈ, ਸਤਿਕਾਰ ਆ ਉਹਦਾ। ਇਹਨਾਂ ਵੀਰਾਂ ਨੇ ਸਮਰਪਿਤ ਕਰਤਾ, ਉਹ ਕਹਿੰਦੇ ਬਾਈ ਜੋ ਹੁੰਦਾ ਪਲੀਜ਼ ਕਰ ਦਿਓ। ਕੰਪਨੀ ਇਹਦਾ ਸਸਪੈਂਸ਼ਨ ਕਰ ਰਹੀ ਸੀ, ਉਹ ਵੀ ਮੇਰੇ ਕੋਲੇ ਕਰਾਉਣ ਵਾਸਤੇ ਆਏ, ਕਿਉਂਕਿ ਬਹੁਤ ਸਾਰੇ ਹਰਿਆਣੇ ਦੇ ਦੋਸਤ ਆ ਜਿਹੜੇ ਉਹ ਵੀਡੀਓ ਦੇਖ ਕੇ ਆਉਂਦੇ ਨੇ ਤੇ ਰਿਕਮੈਂਡੇਸ਼ਨ ਤੇ ਆਉਂਦੇ ਨੇ। ਇਹ ਵੀਰ ਹੁਣੇ ਵੀ ਆਏ। ਜੇ ਸਾਡੀ ਜ਼ਮੀਰ ਮਰੀ ਹੁੰਦੀ ਤਾਂ ਅਸੀਂ ਬਾਈ ਜੀ ਸਾਰਾ ਕੁਝ ਕਰ ਦਿੰਦੇ। ਕਸਟਮਰ ਨੂੰ ਵੇਖਿਆ, ਟਾਕ ਕੀਤੀ, ਉਹਨਾਂ ਨੂੰ ਸਮਝਾਇਆ, ਟੈਸਟ ਡਰਾਈਵ ਲੈ ਕੇ ਬਾਈ ਜੀ ਚੈੱਕ ਕਰ ਲੈਂਦੇ, ਸਸਪੈਂਸ਼ਨ ਦਾ ਨੁਕਸ ਨਹੀਂ ਲੱਗਦਾ, ਕੁਝ ਹੋਰ ਹੀ ਨੁਕਸ ਹੈ। ਸੋ ਰਿਜ਼ਲਟ ਦਿੱਤੇ। ਮੈਂ ਇੱਥੇ ਇੱਕ ਨਿੱਕੀ ਜਿਹੀ ਗੱਲ ਕਰੂੰਗਾ, ਕਿਰਤ ਕਰਨੀ ਹੈ, ਕਿਰਤੀ ਇਨਸਾਨ ਆ। ਫੋਨ ਨਹੀਂ ਮੈਂ ਚੱਕਿਆ ਕਰਨੇ, WhatsApp ਤੇ ਉੱਤੇ ਵਾਇਸ ਮੈਸੇਜ ਛੱਡ ਦਿਓ, ਇੱਕ ਨੰਬਰ ਮੈਂ ਦੇ ਦੂੰਗਾ, ਉਸ ਨੰਬਰ ਤੇ ਗੱਲ ਕਰ ਲਿਓ। ਕਿਉਂਕਿ ਹਕੀਕਤ ਬਿਆਨ ਕਰਨ ਲੱਗਾ ਹੈ, ਕਰਮ ਆਦਮੀ ਨਾਲ ਲੈ ਕੇ ਆਉਂਦਾ ਹੈ, ਲੇਖ ਲਿਖੇ ਜਾਂਦੇ ਆ। ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ ਵੀ ਬਹੁਤ ਸੋਹਣੇ ਲੇਖ ਲਿਖੇ ਹੈ, ਤੁਹਾਡੇ ਵਰਗੇ ਭਰਾਵਾਂ ਨੇ ਇੱਥੋਂ ਤੱਕ ਪਹੁੰਚਾਇਆ। ਮੈਂ ਇੱਥੇ ਸ਼ਬਦ ਕਹਿਣ ਲੱਗਾ ਕੌੜੇ ਆਪਣੇ ਲਈ। ਨਾ ਮੈਂ ਜੰਮਿਆ ਸੀ ਉਦੋਂ ਮੇਰੇ ਜੇਬ ਲੱਗੀ ਸੀ, ਜਦੋਂ ਮੈਂ ਮਰਨਾ ਨਾ ਚੰਗਾ ਕਾਰੀਗਰ ਟੇਲਰ ਮਾਸਟਰ ਉਦੋਂ ਖੱਫਣ ਨੂੰ ਜੇਬ ਲਾਉਂਦਾ, ਭਾਵ ਨਾਲ ਨਹੀਂ ਲੈ ਕੇ ਜਾਣਾ। ਹਾਂ, ਕਮਾਈ ਕਰਦੇ ਆ, ਕਮਾਈ ਸਾਡੀ ਲੇਖਾਂ ਅਨੁਸਾਰ, ਸਾਡੀ ਕਿਰਤ ਮੁਤਾਬਕ ਗੁਰੂ ਰਾਮਦਾਸ ਮਹਾਰਾਜ ਬਰਕਤ ਪਾਉਣ। ਜਿਹੜੇ ਸੱਜਣ ਕੰਮ ਕਰਾਉਣ ਆਉਣਾ ਚਾਹੁੰਦੇ ਨੇ, ਮੈਂ ਹਾਜ਼ਰ ਹਾਂ। ਪਰ ਮੈਂ ਇਹ ਸ਼ਬਦ ਇਸ ਕਰਕੇ ਬੋਲੇ ਹੈ, ਇਹ ਸਵਾਸਾਂ ਨਾਲ ਪਰਮਾਤਮਾ ਨਿਭਾ ਦੇਵੇ, ਪਰ ਇਰੀਟੇਟ ਬਹੁਤ ਲੋਕ ਕਰਵਾਉਂਦੇ ਨੇ। ਹਰੇਕ ਵਿਅਕਤੀ ਸੋਚਦਾ ਯਾਰ ਮੈਂ ਕੁਝ ਸੋਚਦਾ ਸਰ ਜਾਵੇ ਜੀ, ਜੇ ਸਰਿਆ ਸਰਦਾ ਹੋਵੇ ਤੇ ਵੀਰੇ ਫਿਰ ਅਸੀਂ ਨਿਰਮਲ ਬਾਬੇ ਦੇ ਗੋਲ ਗੱਪਿਆਂ ਵਾਂਗੂ ਕਰ ਦਈਏ, ਜਾਂ ਜਿਵੇਂ ਡੇਰੇਵਾਦ ਵਾਲੇ ਭੋਰੇ ਵਾਲੇ ਬਾਬਾ ਜੀ ਕਰਦੇ ਆ। ਸੋ ਵੀਰ ਉਹਨਾਂ ਨੂੰ ਪੁੱਛਦੇ ਆ ਵੀ ਕੀ ਰਿਜ਼ਲਟ ਮਿਲਿਆ ਇਹਨਾਂ ਨੂੰ। ਸ਼ਬਦਾਂ ਲਈ ਮਾਫੀ, ਇਹ ਸ਼ਬਦ ਉਹਨਾਂ ਵੀਰਾਂ ਲਈ ਨਹੀਂ ਜਿਹੜੇ ਪਿਆਰ ਕਰਦੇ ਆ।
ਸਰ, ਤੁਸੀਂ ਵੀ ਆਓ ਐ ਥੋੜੀ।
ना नहीं ਭਰਾ ਜੀ, ਲਓ ਅਸੀਂ ਤੁਹਾਡੇ।
ਆਪਣਾ ਤੁਹਾਡਾ ਸ਼ੁਭ ਨਾਮ ਕੀ ਹੈ ਭਾਜੀ?
किरण प्रकाश।
चल भी बेटा। हाँ जी, किरण प्रकाश जी, नमस्कार सर, कैसे हो?
नमस्कार सर, बढ़िया जी बढ़िया।
बड़े कष्ट में हो आज सर।
नहीं नहीं, अब कष्ट कट गए, आपसे मिल गए।
सुबह कितने में चले थे? सर, क्या एक्सपीरियंस है? आप क्या करवाने आए थे, हुआ क्या?
सब कुछ हो गया।
नहीं, लेकिन जो करवाने आए थे,
एक नस दबी हुई थी, सारी नसें खुल गई।
आप सस्पेंशन करवा रहे थे, मेरे कहने का मतलब है आप 25-40 हजार रुपया लगवाने आए थे, लगा आपका क्या?
हाँ जी, हाँ जी। सस्पेंशन कराने आए थे। हाँ जी, हाँ जी। नहीं नहीं, कुछ भी नहीं लगा।
एक्चुअल में नुक्स क्या था, आपको क्या तसल्ली हुई है?
कंपनी वालों ने कोई नट ढीला, कोई कुछ, कोई कुछ इस टाइप, कोई नट खुला हुआ था, कोई कुछ ऐसे ही छोड़ा हुआ था कंपनी वालों ने।
उस तरफ सर थोड़ा सा। मैंने वो कैप्चर तो कर ही लिया।
हाँ जी।
सपोर्ट रड की राड, लिंक एंड, ये थोड़ा बहुत था, तो आप सस्पेंशन करवाना चाहते थे, लेकिन हम सस्पेंशन कर देते तो वो पिछले वाली जगह जो ढीली थी वहीं के वहीं रहना था।
हाँ जी, हाँ जी, बिल्कुल कराना। हाँ जी, हाँ जी। नुक्स वहीं का वहीं, वहीं वहीं पे वहीं रहना था।
हमारी वो आदत नहीं है सर भी किसी का पैसा जहां लगता है वहां लगवाते हैं, अगर दूसरी जगह लगता है नहीं लगता तो नहीं लगवाते।
बिल्कुल बिल्कुल बिल्कुल।
क्या एक्सपीरियंस है सर आपका?
बहुत बढ़िया रहा जी।
हैप्पी हो सर?
आपके भाई साहब से पूछो।
भाई साहब, आप क्या बोलते हो?
पूरी तसल्ली है जी।
इतनी दूर तसल्ली करवानी आई खाली।
हाँ जी हाँ, आपको बोल तो दिया उन्होंने तो, कैंट वाले ने तो सस्पेंशन की बोल दी थी कि सस्पेंशन होएगी।
आपसे मिलने आए,
अब तो कुछ भी नहीं हुआ इसके अंदर।
हैप्पी हो?
हाँ जी।
पर अंधेरा बहुत हो जाना भाई साहब,
हाँ जी।
कोई चक्कर नहीं,
अंधेरा बहुत हो जाना आपको जब पहुंच जाओगे तो।
ना ना, कोई नहीं, पहुंच जाएंगे जी, खुला रोड है जी। हाँ।
हम तो दोबारा फिर आएंगे आपके पास।
हाँ।
Thank you sir, thank you very much, thank you very much.
हाँ जी, okay sir, आपका है, thank you sir.
Okay sir.